ਸਾਡੇ ਮਨ ਦੀ ਮੈਲ ਦੂਰ ਹੋ ਜਾਵੇ ਜੀ, ਤਾਂ ਫਿਰ ਇਹ ਸਰੀਰ ਵੀ ਪਵਿੱਤਰ ਹੋ ਜਾਂਦਾ ਹੈ। ਪਰ ਗੁਰੂ ਪਾਤਸ਼ਾਹ ਨੇ ਬਿਆਨ ਕੀਤਾ ਜੀ, ਕਹਿੰਦੇ ਮਨ ਮੈਲੈ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਜੇ ਮਨ ਮੈਲਾ ਹੈ ਤਾਂ ਫਿਰ ਆਹ ਸਰੀਰ ਵੀ ਮੈਲਾ ਹੈ, ਅੱਖਾਂ ਵੀ ਮੈਲੀਆਂ ਨੇ, ਹੱਥ ਵੀ ਮੈਲੇ ਨੇ, ਪੈਰ ਵੀ ਮੈਲੇ ਨੇ, ਜ਼ੁਬਾਨ ਵੀ ਮੈਲੀ ਹੈ, ਕੰਨ ਵੀ ਮੈਲੇ ਨੇ। ਬੰਦਾ ਕਹਿੰਦਾ ਜੀ ਮੈਂ ਨਹਾ ਧੋ ਕੇ ਆਇਆ ਗੁਰਦੁਆਰੇ, ਪਰ ਗੁਰੂ ਪਾਤਸ਼ਾਹ ਕਹਿੰਦੇ ਨਾ ਭਾਈ, ਆਪਾਂ ਸਾਰੇ ਨਹਾ ਧੋ ਕੇ ਆਏ ਹਾਂ ਜੀ, ਹੁਣ ਆਪਾਂ ਹੀ ਸਮਝ ਰਹੇ ਹਾਂ ਗੁਰਬਾਣੀ ਨੂੰ, ਆਪਾਂ ਸਾਰੇ ਸਾਫ਼ ਸੁਥਰੇ ਹੋ ਕੇ ਆਏ ਹਾਂ ਗੁਰੂ ਪਾਤਸ਼ਾਹ ਕੋਲ। ਪਰ ਗੁਰੂ ਪਾਤਸ਼ਾਹ ਨੂੰ ਪੁੱਛ ਲਈਏ, ਪਾਤਸ਼ਾਹ ਅਸੀਂ ਸਾਫ਼ ਹੋ ਗਏ ਅੰਦਰੋਂ? ਉਹ ਬਾਹਰੀ ਇਸ਼ਨਾਨ ਹੋ ਗਿਆ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਅੰਮ੍ਰਿਤ, ਉਹ ਵੀ ਅੰਮ੍ਰਿਤ ਦੀ ਗੱਲ ਹੀ ਹੈ, ਬਾਹਰੀ ਵਰਤ ਲਓ ਥੋੜੇ ਸਮੇਂ ਲਈ। ਬਾਹਰੀ ਇਸ਼ਨਾਨ ਕਰਕੇ ਆ ਗਏ, ਪਰ ਅਗਲਾ ਇਸ਼ਨਾਨ ਗੁਰੂ ਪਾਤਸ਼ਾਹ ਅਸੀਂ ਸਾਫ਼ ਨਜ਼ਰ ਆ ਰਹੇ ਹਾਂ ਤੁਹਾਨੂੰ, ਵਧੀਆ ਇਦਾਂ ਸਾਫ਼ ਸੁਥਰੇ ਵਧੀਆ ਲੱਗ ਰਹੇ ਹਾਂ ਅਸੀਂ, ਚਿਹਰੇ ਸਾਫ਼ ਨੇ, ਬਾਹਰੀ ਰੂਪ ਦੇ ਵਿੱਚ ਕੱਪੜੇ ਸਾਫ਼ ਪਾ ਕੇ ਆਏ ਹਾਂ, ਪਰ ਅੰਦਰੋਂ ਦੱਸਿਓ ਹੁਣ ਅਸੀਂ ਸਾਫ਼ ਹਾਂ ਜਾਂ ਨਹੀਂ? ਤਾਂ ਗੁਰੂ ਪਾਤਸ਼ਾਹ ਕਹਿੰਦੇ ਭਾਈ ਦੇਖ ਲਾ, ਆਪਣੇ ਅੰਦਰ ਝਾਤੀ ਮਾਰ। ਕਹਿੰਦੇ ਇਦਾਂ ਸਾਫ਼ ਨਹੀਂ ਹੋਇਆ ਜਾਣਾ। ਮਨ ਮੈਲੈ ਸਭ ਕੁਛ ਮੈਲਾ। ਕਹਿੰਦੇ ਵੇਖ ਮਨ ਮੈਲਾ ਏ ਤਾਂ ਸਾਰਾ ਕੁਝ ਹੀ ਮੈਲਾ ਏ, ਕੱਪੜਿਆਂ ਦਾ ਕੀ ਭਾਵ ਬਣਦਾ ਏ, ਚਿਹਰਾ ਸਾਫ਼ ਲੱਗਦਾ ਏ ਕੋਈ ਫਰਕ ਨਹੀਂ ਪੈਂਦਾ। ਚਿਹਰਾ ਤਾਂ ਜੇ ਗੰਦਾ ਵੀ ਹੈ, ਮਿੱਟੀ ਘੱਟੇ ਦੇ ਨਾਲ ਲਿਬੜਿਆ ਹੋਇਆ ਏ, ਕੋਈ ਫਰਕ ਨਹੀਂ ਪੈਂਦਾ। ਸਾਈਡ ਜੇ ਤੇ ਹੋ ਕੇ ਬੈਠ ਜਾਈਂ, ਤੂੰ ਸਭ ਤੋਂ ਸੋਹਣਾ ਲੱਗੇਗਾ ਦਰਬਾਰ ਦੇ ਵਿੱਚ ਆ ਕੇ। ਤੂੰ ਆਪਣੇ ਗੁਰੂ ਦਾ ਸਤਿਕਾਰ ਮੁੱਖ ਰੱਖਦੇ ਹੋਏ ਤੂੰ ਬਾਹਰੋਂ ਸੇਵਾ ਕਰਕੇ ਆਇਆ ਸੀ, ਤੇਰੇ ਕੱਪੜੇ ਗੰਦੇ ਹੋ ਗਏ, ਬਹੁਤਾ ਲਾਗੇ ਨਹੀਂ ਬੈਠ ਸਕਿਆ, ਤੂੰ ਪਿੱਛੇ ਜਾ ਕੇ ਬੈਠ, ਸਭ ਤੋਂ ਪਿੱਛੇ ਜਾ। ਪਰ ਜੇ ਤੇਰਾ ਮਨ ਸਾਫ਼ ਹੈ ਨਾ, ਤੂੰ ਗੰਦੇ ਕੱਪੜਿਆਂ ਦੇ ਵਿੱਚ ਵੀ ਸੋਹਣਾ ਹੈ, ਕਿਉਂਕਿ ਗੁਰੂ ਨੇ ਤੇਰਾ ਮਨ ਵੇਖ ਲਿਆ ਏ। ਅਸੀਂ ਬਿਲਕੁਲ ਲਾਗੇ ਬੈਠੇ ਹਾਂ, ਬਹੁਤ ਲਾਗੇ ਤੇ ਮੈਂ ਬੈਠਾ ਹਾਂ, ਪਰ ਜੇ ਮਨ ਮੈਲਾ ਸਭ ਕੁਛ ਮੈਲਾ। ਫਿਰ ਕਹਿੰਦੇ ਮੈਲਾ ਹੀ ਮੈਲਾ ਹੈ, ਕੀ ਭਾਵ ਬਣਦਾ ਏ, ਸੋਹਣੇ ਕੱਪੜੇ ਪਾਏ ਨੇ, ਬੈਠ ਗਏ ਹਾਂ ਆ ਕੇ। ਵੇਖਿਓ ਜੀ, ਪਰਖਿਓ, ਕਿਤੇ ਮਨ ਮੈਲਾ ਤੇ ਨਹੀਂ ਰਹਿ ਗਿਆ। ਬਾਹਰੀ ਰੂਪ ਦੇ ਵਿੱਚ ਗੁਰੂ ਨੂੰ ਪ੍ਰਭਾਵਿਤ ਨਹੀਂ ਕਰਦੀਆਂ ਸਾਡੀਆਂ ਆਹ ਚਿਹਰੇ, ਸਾਡੇ ਕੱਪੜੇ, ਸਾਡਾ ਰੰਗ ਰੂਪ ਕੁਝ ਵੀ ਪ੍ਰਭਾਵਿਤ ਨਹੀਂ ਕਰਦਾ ਗੁਰੂ ਪਾਤਸ਼ਾਹ ਨੂੰ। ਤਾਂ ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ। ਫਿਰ ਗੁਮਾਨ ਚੱਲ ਜਾਂਦਾ ਹੈ, ਅਹੰਕਾਰ ਚੱਲ ਜਾਂਦਾ ਹੈ। ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸਵਾਣ। ਕਾਮ ਕ੍ਰੋਧ ਮੋਹੰਦਾ ਨਹੀਂ, ਭਾਉਂਦਾ ਨਹੀਂ। ਕਹਿੰਦੇ ਫਿਰ ਲੋਭ ਸਵਾਣ ਦੀ ਬਿਰਤੀ ਹੈ, ਲਾਲਚ ਬਿਰਤੀ ਹੈ ਜਿਹੜੀ ਖਤਮ ਹੋ ਜਾਂਦੀ ਹੈ ਜਦੋਂ ਸੰਗਤ ਦੇ ਵਿੱਚ ਬੈਠਾਂਗੇ। ਮੇਨ ਭਾਵ ਸੰਗਤ ਦਾ ਰਹਿਣਾ ਹੈ।
ਕਾਮ ਕ੍ਰੋਧ ਨਹੀਂ ਪ੍ਰਭਾਵ ਪਾਏਗਾ। ਇਹ ਸੌਖੀ ਖੇਡ ਨਹੀਂ ਹੈ ਜੀ। ਇਹਦੇ ਤੇ ਮਨੁੱਖ ਉਦਮ ਕਰੇ, ਮਿਹਨਤ ਕਰੇ, ਗੁਰਬਾਣੀ ਦੇ ਨਾਲ ਜੁੜਨ ਦਾ ਉਦਮ ਕਰੇ। ਪਹਿਲਾਂ ਉਦਮ ਕਰਨਾ ਪਵੇਗਾ, ਬਾਅਦ ਵਿੱਚ ਸਹਿਜਤਾ ਵਿੱਚ ਟਿਕ ਜਾਏਗਾ, ਫਿਰ ਉਦਮ ਦੀ ਲੋੜ ਨਹੀਂ ਪੈਂਦੀ। ਫਿਰ ਬਾਬਾ ਕਬੀਰ ਜੀ ਵਾਲੀ ਅਵਸਥਾ ਬਣਦੀ ਹੈ, ਹਰ ਕਾ ਬਿਲੋਵਣਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਫਿਰ ਉਹ ਉਦਮ ਆਪ ਕਰਦਾ ਹੈ, ਕਾਹੇ ਰੇ ਮਨ ਚਿਤਵੈ ਉਦਮ, ਹਰ ਆਹਰ ਹਰ ਜੀਉ ਪਰਿਆ। ਫਿਰ ਉਦਮ ਬਣ ਜਾਂਦਾ ਹੈ ਆਪਣੇ ਆਪ। ਪਰ ਇਸੇ ਹੀ ਪੰਕਤੀ ਤੇ ਆਇਓ, ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਣ। ਕਹਿੰਦੇ ਫਿਰ ਕਾਮ ਕ੍ਰੋਧ ਤੈਨੂੰ ਮੋਹਣਗੇ ਨਹੀਂ ਜੇ ਤੂੰ ਨਿਰੰਤਰ ਗੁਰੂ ਦੀ ਸੰਗਤ ਕਰਨੀ ਸ਼ੁਰੂ ਕਰ ਦੇਵੇਂ। ਕਾਮ ਕ੍ਰੋਧ ਮੋਹੰਦੇ ਕਿਉਂ ਨੇ? ਕਿਉਂਕਿ ਅਸੀਂ ਸੁਰਤ ਕਰਕੇ ਰੋਜ਼ਾਨਾ ਕਾਹਦੀ ਸੰਗਤ ਕਰਦੇ ਹਾਂ ਜੀ? ਮਾੜੇ ਵਿਚਾਰਾਂ ਦੀ। ਵੇਖਣ ਦੇ ਨਾਲ, ਸੁਣਨ ਦੇ ਨਾਲ, ਜਿੱਥੇ ਵੀ ਜੋ ਕੁਝ ਵੀ ਵੇਖ ਰਹੇ ਹਾਂ ਉਹ ਸੰਗਤ ਹੋ ਰਹੀ ਹੈ ਸੁਰਤ ਦੇ ਵਿੱਚ। ਭਾਵੇਂ ਬਾਹਰ ਰੋਡ ਤੇ ਚੱਲਦੇ ਫਿਰਦੇ, ਘਰ ਦੇ ਵਿੱਚ ਬੈਠੇ ਟੈਲੀਵਿਜ਼ਨ ਤੇ, ਫੋਨ ਤੇ ਜੋ ਵੀ ਵੇਖ ਰਹੇ ਹਾਂ, ਕਿਸੇ ਇਨਸਾਨ ਦੇ ਨਾਲ ਖੜੇ ਹਾਂ, ਉਹ ਕਿਸ ਬਿਰਤੀ ਦਾ ਇਨਸਾਨ ਹੈ, ਜੋ ਵੀ ਗੱਲਾਂ ਸਾਡੇ ਦਿਮਾਗ ਤੱਕ ਪਹੁੰਚ ਰਹੀਆਂ ਨੇ ਪੂਰੇ ਦਿਨ ਦੇ ਵਿੱਚ, ਉਹ ਸੰਗਤ ਹੋ ਰਹੀ ਹੈ। ਤੇ ਉਹ ਸੰਗਤ ਦੇ ਜੈਸੇ ਜੈਸੇ ਲਫ਼ਜ਼ ਹੋਣਗੇ, ਉਹ ਕਾਮ ਕ੍ਰੋਧ ਮੋਹੀਐ, ਫਿਰ ਉਹ ਮੋਹੰਦੇ ਨੇ, ਫਿਰ ਮੋਹਣਗੇ। ਪਰ ਜੇ ਨਿਰੰਤਰ ਆਪ ਜਿਵੇਂ ਅੱਜ ਆ ਕੇ ਬੈਠੇ ਹੋ, ਬੜਾ ਧੰਨਵਾਦ ਆਪ ਸਭ ਦਾ, ਨਿਰੰਤਰ ਗੁਰੂ ਦੇ ਕੋਲ ਆ ਕੇ ਬੈਠਣਾ ਸ਼ੁਰੂ ਕਰ ਦੇਵੋ ਨਾ ਜੀ, ਤਾਂ ਫਿਰ ਜਿਹੜੀਆਂ ਵੀ ਪਰੇਸ਼ਾਨੀਆਂ ਨੇ, ਜਿਹੜੇ ਵੀ ਦੁੱਖ ਨੇ, ਤੁਹਾਨੂੰ ਲੱਗਦਾ ਹੋਵੇਗਾ ਜ਼ਿੰਦਗੀ ਦਾ ਕੋਈ ਆਹ ਬਹੁਤ ਵੱਡਾ ਦੁੱਖ ਹੈ, ਬਹੁਤ ਵੱਡੀ ਪਰੇਸ਼ਾਨੀ ਹੈ, ਤਾਂ ਉਹ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਗੱਲ ਸੁਣਨ ਦੀ ਹੈ, ਫਿਰ ਉੱਥੇ ਹੀ ਹੈ ਜੇ ਸੁਣਨਾ ਸ਼ੁਰੂ ਕਰ ਦਈਏ। ਫਿਰ ਅਸੀਂ ਕਹਿੰਦੇ ਹਾਂ ਪਰੇਸ਼ਾਨ ਹਾਂ, ਗੁਰੂ ਪਾਤਸ਼ਾਹ ਕੋਲੇ ਇੱਕ ਦਿਨ ਆ ਕੇ ਕਹਿ ਦਿੰਦੇ ਹਾਂ, ਪਾਤਸ਼ਾਹ ਪਰੇਸ਼ਾਨੀ ਬੜੀ ਚੱਲ ਰਹੀ ਹੈ। ਤੇ ਜੇ ਗੁਰੂ ਪਾਤਸ਼ਾਹ ਕਹਿਣ, ਭਾਈ ਮੈਂ ਤੇ ਰੋਜ਼ਾਨਾ ਕਹਿੰਦਾ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ, ਤੂੰ ਆਉਣਾ ਕਿੱਥੇ ਹੈ? ਰੋਜ਼ਾਨਾ ਤੇ ਤੈਨੂੰ ਆਵਾਜ਼ਾਂ ਮਾਰੀਦੀਆਂ ਨੇ ਨਿਤਨੇਮ ਦੇ ਰੂਪ ਦੇ ਵਿੱਚ, ਰੋਜ਼ਾਨਾ ਤੈਨੂੰ ਪੁਕਾਰ ਕਰੀਦੇ, ਤੂੰ ਘਰੋਂ ਉੱਠ ਕੇ ਨਹੀਂ ਆਉਂਦਾ। ਤਾਂ ਫਿਰ ਦੁੱਖ ਵੱਧਦੇ ਜਾਂਦੇ ਨੇ, ਫਿਰ ਨਹੀਂ ਮੋਹਣਗੇ ਜੇ ਰੋਜ਼ਾਨਾ ਸੁਣਨਾ ਸ਼ੁਰੂ ਕਰ ਦਈਏ। ਬਿਨਸੈ ਲੋਭ ਸੁਆਣ, ਉਹ ਬਿਨਸ ਜਾਂਦਾ ਹੈ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਿਹੜੇ ਫਿਰ ਸੱਚ ਦੇ ਮਾਰਗ ਤੇ ਚੱਲ ਪੈਂਦੇ ਨੇ, ਸੱਚ ਦਾ ਮਾਰਗ ਸੌਖਾ ਨਹੀਂ, ਇਹ ਬੜਾ ਔਖਾ ਹੈ। ਤੇ ਜਿਹੜੇ ਤੁਰਦੇ ਨੇ ਉਹਨਾਂ ਨੂੰ ਪਤਾ ਹੁੰਦਾ ਏ ਕਿ ਅੱਗੇ ਤੱਤੀ ਤਵੀ ਵੀ ਨਸੀਬ ਹੋ ਸਕਦੀ ਏ, ਅੱਗੇ ਚਾਂਦਨੀ ਚੌਕ ਵੀ ਨਸੀਬ ਹੋ ਸਕਦਾ ਏ, ਅੱਗੇ ਪਰਿਵਾਰ ਨੂੰ ਕੁਝ ਵੀ ਹੋ ਸਕਦਾ ਹੈ। ਉਹ ਕਿ ਤੁਰੇ ਹੋਏ ਨੇ ਸਭ ਕੁਝ ਮੰਨ ਕਰਕੇ, ਐਕਸੈਪਟ ਕਰਕੇ, ਪ੍ਰਵਾਨ ਕਰਕੇ।
ਕਿਉਂਕਿ ਸੱਚ ਦੇ ਮਾਰਗ ਤੇ ਦੇਣਾ ਹੀ ਦੇਣਾ ਹੁੰਦਾ ਹੈ, ਲੈਣਾ ਬਦਲੇ ਵਿੱਚ ਕੁਝ ਵੀ ਨਹੀਂ ਹੁੰਦਾ। ਜੇ ਲੈਣ ਦੀ ਬਿਰਤੀ ਦੇ ਨਾਲ ਚੱਲੇ ਹਾਂ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜੇ ਉਸਤਤ ਦੀ ਭੁੱਖ ਹੀ ਲੈ ਕੇ ਸੱਚੇ ਮਾਰਗ ਤੇ ਚੱਲ ਪਏ ਕਿ ਸੰਸਾਰ ਉਸਤਤ ਕਰੇਗਾ, ਵਡਿਆਈ ਕਰੇਗਾ, ਸੋਭਾ ਕਰੇਗਾ, ਤਾਂ ਹੀ ਸੱਚੇ ਮਾਰਗ ਤੇ ਚੱਲਣਾ ਹੈ, ਕਹਿੰਦੇ ਫਿਰ ਨਹੀਂ ਤੁਰਿਆ ਜਾਏਗਾ। ਫਿਰ ਤੇਰੀ ਉਸਤਤ ਦੀ ਭੁੱਖ ਨੇ, ਵਡਿਆਈ ਦੀ ਭੁੱਖ ਨੇ ਤੈਨੂੰ ਪਿੱਛੇ ਹੀ ਰੋਕ ਲੈਣਾ ਏ, ਤੈਨੂੰ ਪਿੱਛੇ ਹੀ ਠੰਮ ਲੈਣਾ ਏ, ਤੂੰ ਤੁਰ ਨਹੀਂ ਸਕਦਾ, ਕੁਝ ਚੰਗਾ ਨਹੀਂ ਕਰ ਸਕਦਾ ਸੰਸਾਰ ਲਈ, ਭਲਾ ਨਹੀਂ ਕਰ ਸਕਦਾ ਤੂੰ। ਤੇ ਭਲਾ ਕਰਨਾ ਏ ਜੀ, ਇਹ ਬੜਾ ਜ਼ਰੂਰੀ ਹੈ। ਉਹ ਭਲਾ ਭਾਵੇਂ ਕਿਸੇ ਦਾ ਮਾਇਆ ਦੇ ਨਾਲ ਹੋਵੇ, ਭਾਵੇਂ ਕਿਸੇ ਨੂੰ ਜ਼ਿੰਦਗੀ ਦੀ ਬਹੁਤ ਵੱਡੀ ਸਲਾਹ ਦੇ ਨਾਲ ਹੋਵੇ, ਕਿਉਂਕਿ ਸਭ ਤੋਂ ਵੱਡਾ ਪੁੰਨ ਹੈ ਜੀ ਕਿਸੇ ਨੂੰ ਚੰਗੇ ਗੁਣ ਦੇ ਦੇਣਾ, ਚੰਗੀ ਸਲਾਹ, ਚੰਗਾ ਗਿਆਨ ਦੇ ਦੇਣਾ, ਮਾਇਆ ਤੋਂ ਵੀ ਵੱਡਾ ਪੁੰਨ ਹੈ। ਤੇ ਗੁਰੂ ਪਾਤਸ਼ਾਹ ਪੁੰਨ ਹੀ ਕਰ ਰਹੇ ਨੇ, ਉਪਦੇਸ਼ ਦੇ ਰਹੇ ਨੇ, ਗਿਆਨ ਦੇ ਰਹੇ ਨੇ। ਗਿਆਨ ਸਭ ਤੋਂ ਵੱਡਾ ਪੁੰਨ ਹੁੰਦਾ ਹੈ, ਮਾਇਆ ਵੀ ਉੱਥੇ ਕੁਝ ਨਹੀਂ। ਕਿਸੇ ਇਨਸਾਨ ਨੂੰ ਸੋਹਣੀ ਸਮਝ ਦੇ ਦਿੱਤੀ, ਕੋਈ ਤੁਹਾਡੇ ਤੇ ਸਲਾਹ ਮੰਗਣ ਆਇਆ, ਕੋਈ ਗਿਆਨ ਦੀ ਗੱਲ ਮੰਗਣ ਆਇਆ, ਉਹਨੂੰ ਸੱਚੋ ਸੱਚ ਦੱਸ ਦਿਓ, ਉਹ ਸਾਰੀ ਜ਼ਿੰਦਗੀ ਉਹਦੇ ਗਿਆਨ ਦੀ ਗੱਲ ਕੰਮ ਆਵੇਗੀ, ਉਹਦਾ ਰਾਹ ਬਣ ਜਾਵੇਗੀ, ਜਿਉਣ ਦਾ ਢੰਗ ਬਣ ਜਾਵੇਗੀ ਉਹ ਗੱਲ। ਗਿਆਨ ਸਭ ਤੋਂ ਵੱਡਾ ਪੁੰਨ ਹੈ, ਇਹ ਪੁੰਨ ਕਰਨਾ ਚਾਹੀਦਾ ਹੈ। ਆਪ ਜ਼ਿੰਦਗੀ ਦੇ ਵਿੱਚ ਜੇ ਥੋੜਾ ਜਿਹਾ ਵੀ ਕੋਈ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ, ਗਿਆਨ ਪ੍ਰਾਪਤ ਹੋਇਆ ਹੈ, ਜ਼ਰੂਰ ਦੂਜੇ ਤੱਕ ਵੰਡਿਆ ਕਰੋ। ਇਹ ਗਿਆਨ ਦੇ ਨਾਲ ਹੀ ਵਿਵੇਕ ਬੁੱਧੀ ਦੀ ਜੋਤ ਜਗਦੀ ਜਾਂਦੀ ਹੈ, ਲੋਕ ਗਿਆਨਵਾਨ ਹੋ ਜਾਂਦੇ ਨੇ, ਪੁੰਨ ਦਾ ਕਰਮ ਹੋ ਜਾਂਦਾ ਹੈ। ਇਹ ਦਾਨ ਹੈ, ਇਹ ਪੁੰਨ ਹੈ, ਇਹ ਕਰਨਾ ਚਾਹੀਦਾ ਹੈ। ਮਾਇਆ ਨਾਲ ਨਾ ਵੀ ਕਰ ਸਕੇ ਕੋਈ ਗੱਲ ਨਹੀਂ, ਪਰ ਗਿਆਨ ਦੇ ਨਾਲ, ਸਮਝ ਦੇ ਨਾਲ ਜ਼ਰੂਰ ਪੁੰਨ ਕਰਿਓ, ਸੱਚਾ ਸੁੱਚਾ ਪੁੰਨ। ਤਾਂ ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਕਹਿੰਦੇ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਉਸਤਤ ਕਰਦੇ ਨੇ ਲੋਕ, ਪਰ ਇਹਦੀ ਭੁੱਖ ਨਹੀਂ ਰੱਖਣੀ। ਕਿਸੇ ਵਿਦਵਾਨ ਨੇ ਬੜੀ ਪਿਆਰੀ ਗੱਲ ਕਹੀ ਹੈ, ਕਹਿੰਦੇ ਲੋਕਾਂ ਦੀ ਵਡਿਆਈ ਨੂੰ ਬਹੁਤਾ ਸੀਰੀਅਸ ਨਹੀਂ ਲੈਣਾ। ਸਾਡੇ ਸਾਰਿਆਂ ਲਈ ਸਾਂਝੀ ਗੱਲ ਹੈ। ਕਹਿੰਦੇ ਜਿਹੜੇ ਲੋਕ ਅੱਜ ਤੁਹਾਨੂੰ ਵਡਿਆ ਰਹੇ ਨੇ, ਇੱਕ ਗਲਤੀ ਦੀ ਉਡੀਕ ਹੈ, ਇੱਕ ਤੁਹਾਡੇ ਵਿੱਚ ਥੋੜੀ ਜਿਹੀ ਕੋਈ ਗਲਤੀ, ਮਿਸਟੇਕ ਦੀ ਲੋੜ ਹੈ, ਉਹੀ ਲੋਕ ਛਿੱਤਰ ਲੈ ਕੇ ਵੀ ਆ ਜਾਣਗੇ। ਉਹੀ ਲੋਕ ਜਿਹੜੇ ਅੱਜ ਤੁਹਾਨੂੰ ਵਡਿਆ ਰਹੇ ਨੇ, ਤੁਹਾਡੀ ਵਾਹ ਵਾਹ ਕਰ ਰਹੇ ਨੇ, ਤੁਹਾਨੂੰ ਗਲਾਂ 'ਚ ਹਾਰ ਪਾ ਰਹੇ ਨੇ, ਚਿਹਰੇ ਨਹੀਂ ਬਦਲਣਗੇ, ਕੁਝ ਨਹੀਂ ਬਦਲੇਗਾ, ਉਹੀ ਲੋਕ ਹੋਣਗੇ ਜਿਹੜੇ ਤੁਹਾਨੂੰ ਹਾਰ ਲੈ ਕੇ ਆ ਰਹੇ ਸੀ, ਉਹੀ ਛਿੱਤਰ ਵੀ ਲੈ ਕੇ ਆਉਣਗੇ। ਤਾਂ ਕਹਿੰਦੇ ਇਹਦੀ ਭੁੱਖ ਨਹੀਂ ਰੱਖਣੀ। ਲੋਗਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ। ਬਿਰਤੀ ਇਹ ਲੈ ਕੇ ਚੱਲਣੀ ਹੈ, ਨਹੀਂ ਤੇ ਉਸਤਤ ਦੀ ਭੁੱਖ ਮਨੁੱਖ ਤੈਨੂੰ ਅੱਗੇ ਨਹੀਂ ਵਧਣ ਦੇਵੇਗੀ, ਕੁਝ ਕਰਨ ਨਹੀਂ ਦੇਵੇਗੀ, ਤੂੰ ਖੜ ਜਾਵੇਂਗਾ, ਰੁਕ ਜਾਵੇਂਗਾ। ਗੁਰੂ ਪਾਤਸ਼ਾਹ ਕਿਰਪਾ ਕਰਨ। 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਕਹਿੰਦੇ ਕਿਹਾ ਜਾਂਦਾ ਏ 68 ਤੀਰਥਾਂ ਤੇ ਇਸ਼ਨਾਨ ਕਰਨਾ, ਪੁੰਨ ਦਾਨ ਕਰਨਾ, ਇਹਨੂੰ ਭਲੇ ਦੇ ਕਰਮ ਕਿਹਾ ਜਾਂਦਾ ਹੈ, ਦਇਆ ਕਰਨੀ। ਪਰ ਜਿਹਨੇ ਸਿਮਰਨ ਕੀਤਾ, ਸੱਚ ਦੇ ਨਾਲ ਜਿਹੜਾ ਜੁੜਿਆ, ਜਿਹਨੇ ਅਕਾਲ ਪੁਰਖ ਪ੍ਰਮਾਤਮਾ ਨੂੰ ਹੀ ਆਪਣੇ ਜੀਵਨ ਦੇ ਵਿੱਚ ਪਾ ਲਿਆ, ਸਮਝ ਲਓ ਉਹਨੇ ਸਾਰੇ ਪੁੰਨ ਕਰਮ ਕਰ ਦਿੱਤੇ ਆਪਣੇ ਜੀਵਨ ਦੇ ਵਿੱਚ। ਸਾਰੇ ਪੁੰਨ ਕਰਮ ਹੋ ਜਾਂਦੇ ਨੇ, ਉਹਨੂੰ ਲੋੜ ਨਹੀਂ ਹੈ ਤੀਰਥਾਂ ਤੇ ਭਟਕਣ ਦੀ, ਇੱਧਰ ਉੱਧਰ ਜਾਣ ਦੀ। ਜਿਸ ਨੂੰ ਦੇਵੇ ਦਇਆ ਕਰ ਸੋਈ ਪੁਰਖ ਸੁਜਾਨ। ਕਹਿੰਦੇ ਜਿਸ ਨੂੰ ਉਹ ਅਕਾਲ ਪੁਰਖ ਪ੍ਰਮਾਤਮਾ ਦਇਆ ਕਰਕੇ ਬਖਸ਼ ਦਿੰਦਾ ਹੈ, ਉਹੀ ਇਹ ਗਿਆਨ ਪ੍ਰਾਪਤ ਕਰਦਾ ਹੈ। ਪਰ ਦਇਆ ਦੇ ਪਾਤਰ ਬਣਨਾ ਪੈਂਦਾ ਹੈ। ਕੋਈ ਮਨੁੱਖ ਕਿਤੇ ਜੌਬ ਕਰਦਾ ਏ, ਉਹ ਮਿਹਨਤ ਕਰਦਾ ਏ, ਉਹਦੀ ਪ੍ਰਮੋਸ਼ਨ ਹੁੰਦੀ ਏ। ਬੌਸ ਵੇਖਦਾ ਏ ਬੜੀ ਮਿਹਨਤ ਕੀਤੀ, ਹੁਣ ਇਹਦੀ ਪ੍ਰਮੋਸ਼ਨ ਕਰ ਦਈਏ, ਇਹਦੀ ਤਨਖਾਹ ਵਧਾ ਦਈਏ, ਬੜਾ ਲਾਇਕ ਇਨਸਾਨ ਹੈ, ਇਹਨੂੰ ਅਗਲੇ ਥਾਂ ਤੇ ਲੈ ਕੇ ਜਾਈਏ ਹੁਣ, ਜਿਹੜਾ ਪਰਖਦਾਰ ਇਨਸਾਨ ਹੈ, ਕਦਰ ਪਾਉਣ ਵਾਲਾ ਇਨਸਾਨ ਹੈ। ਤਾਂ ਜੇ ਗੁਰੂ ਦੇ ਪਾਤਸ਼ਾਹ ਦੇ ਬਚਨਾਂ ਦੇ ਪਾਤਰ ਬਣਾਂਗੇ ਤਾਂ ਦਇਆ ਵੀ ਹੋਵੇਗੀ, ਫਿਰ ਤਰਸ ਵੀ ਹੋਵੇਗਾ। ਬਣੀਏ ਤੇ ਸਹੀ, ਭਾਂਡਾ ਸਿੱਧਾ ਕਰੀਏ ਤੇ ਸਹੀ, ਸੁਰਤ ਨੂੰ ਖੋਲ ਕੇ ਗੁਰੂ ਪਾਤਸ਼ਾਹ ਅੱਗੇ ਰੱਖੀਏ ਤੇ ਸਹੀ, ਪਾਤਸ਼ਾਹ ਗਿਆਨ ਬਖਸ਼ੋ, ਸਮਝ ਦਿਓ। ਅਜੇ ਅਸੀਂ ਤਿਆਰ ਹੀ ਨਹੀਂ ਹਾਂ, ਸਿਰਫ ਉੱਦਾਂ ਹੀ ਕਹਿ ਦਿੰਦੇ ਹਾਂ ਭਾਈ ਜਿਹਦੇ ਤੇ ਕਿਰਪਾ, ਫਿਰ ਜਿਹਦੇ ਤੇ ਦਇਆ ਹੋਵੇਗੀ ਉਹੀ ਇਹ ਦਾਨ ਪ੍ਰਾਪਤ ਕਰੇਗਾ। ਸਾਰਿਆਂ ਤੇ ਕਿਰਪਾ ਹੋ ਰਹੀ ਹੈ ਭਾਈ, ਤੁਸੀਂ ਤਿਆਰ ਤੇ ਹੋਵੋ। ਮੰਨਣ ਦੇ ਲਈ ਆਪਣੇ ਆਪ ਨੂੰ ਗੁਰਬਾਣੀ ਦੇ ਅੱਗੇ ਰੱਖੋ ਤੇ ਸਹੀ। ਗੁਰੂ ਪਾਤਸ਼ਾਹ ਤੇ ਕਿਰਪਾ ਕਰ ਰਹੇ ਨੇ, ਹੋ ਰਹੀ ਹੈ ਕਿਰਪਾ, ਆ ਨਿਰੰਤਰ ਕਿਰਪਾ ਚੱਲ ਰਹੀ ਹੈ। ਹੁਣ ਅੱਧੇ ਘੰਟੇ ਦੀ ਜਦੋਂ ਤੋਂ ਵਿਚਾਰ ਸ਼ੁਰੂ ਕੀਤੀ ਹੈ ਆਪਾਂ, ਇਹ ਕਿਰਪਾ ਦੇ ਵਿੱਚੋਂ ਹੁਣ ਆਪਾਂ ਕਿਰਪਾ ਗ੍ਰਹਿਣ ਕਰਨੀ ਹੈ ਜਾਂ ਨਹੀਂ ਕਰਨੀ, ਇਹ ਸਾਡੇ ਤੇ ਡਿਪੈਂਡ ਕਰਦਾ ਹੈ। ਕਿਉਂਕਿ ਅਕਾਲ ਪੁਰਖ ਪਰਮਾਤਮਾ ਦਾ ਨਿਯਮ ਹੈ, ਉਹ ਧੱਕਾ ਨਹੀਂ ਕਰਦਾ, ਨਿਰਵੈਰ ਹੈ ਉਹ ਅਕਾਲ ਪੁਰਖ ਪਰਮਾਤਮਾ। ਧੱਕੇ ਦੇ ਨਾਲ ਵੀ ਉਹ ਕਿਸੇ ਨੂੰ ਆਪਣੇ ਆਪ ਨਾਲ ਨਹੀਂ ਜੋੜ ਸਕਦਾ ਨਾ। ਜੇ ਅਕਾਲ ਪੁਰਖ ਪਰਮਾਤਮਾ ਹੀ ਧੱਕਾ ਕਰਦਾ ਹੈ, ਫਿਰ ਨਿਰਵੈਰ ਸ਼ਬਦ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਜੇ ਧੱਕੇ ਦੇ ਨਾਲ ਹੀ ਉਹ ਕਿਸੇ ਨੂੰ ਆਪਣੇ ਤੋਂ ਦੂਰ ਕਰ ਦਿੰਦਾ ਏ, ਤਾਂ ਇਹਦਾ ਵੀ ਫਿਰ ਨਿਰਵੈਰ ਦਾ ਕੋਈ ਅਰਥ ਨਹੀਂ ਬਣਦਾ। ਕਦੇ ਗਹਿਰਾਈ ਨਾਲ ਸਮਝ ਕੇ ਵੇਖਿਓ ਨਿਰਵੈਰ ਲਫ਼ਜ਼ ਨੂੰ, ਬੜੇ ਨਿਰਵੈਰਤਾ ਦੇ ਨਾਲ, ਬੜੀ ਸੂਖਮ ਸ਼ਕਤੀ ਦੇ ਨਾਲ ਸਮਝ ਕੇ ਵੇਖਿਓ ਨਿਰਵੈਰ ਦਾ ਕੀ ਅਰਥ ਰਹੇਗਾ। ਨਹੀਂ, ਉਹ ਧੱਕੇ ਦੇ ਨਾਲ ਜੋੜੇਗਾ ਵੀ ਨਹੀਂ, ਧੱਕੇ ਦੇ ਨਾਲ ਤੋੜੇਗਾ ਵੀ ਨਹੀਂ। ਤੇਰੇ ਤੇ ਡਿਪੈਂਡ ਕਰਦਾ ਏ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਤੂੰ ਆਪਣੇ ਕਰਮ ਕਰ, ਉਹ ਤੇ ਜੋੜ ਹੀ ਰਿਹਾ ਏ, ਤੋੜ ਕਿਤੇ ਵੀ ਨਹੀਂ ਰਿਹਾ। ਟੁੱਟੇਗਾ ਵੀ ਤੂੰ ਆਪਣੇ ਕਰਮਾਂ ਕਰਕੇ, ਜੁੜੇਗਾ ਵੀ ਆਪਣੇ ਕਰਮਾਂ ਕਰਕੇ, ਤੇਰੇ ਤੇ ਡਿਪੈਂਡ ਕਰਦਾ ਹੈ। ਤਾਂ ਜਿਸਨੋ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ। ਦਇਆ ਹੋ ਰਹੀ ਹੈ, ਇਹਨੂੰ ਇਦਾਂ ਵਰਤੀਏ, ਦਇਆ ਹੋ ਰਹੀ ਹੈ, ਦਇਆ ਦੇ ਪਾਤਰ ਬਣ ਜਾਈਏ। ਜਿੰਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਤੇ ਉਹਨਾਂ ਤੋਂ ਗੁਰੂ ਪਾਤਸ਼ਾਹ ਕਹਿੰਦੇ ਮੈਂ ਬਲਿਹਾਰ ਜਾਂਦਾ ਹਾਂ ਜਿਨ੍ਹਾਂ ਨੂੰ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਮਿਲ ਗਿਆ ਹੈ। ਹੁਣ ਆਪਾਂ ਆਪਣੇ ਅੰਦਰ ਝਾਤੀ ਮਾਰਿਓ, ਸਮਾਂ ਪੂਰਾ ਹੋ ਗਿਆ ਹੈ ਕਿ ਸਾਨੂੰ ਸਤਿਗੁਰੂ ਮਿਲ ਗਏ ਨੇ ਜੀ। ਗੁਰਬਾਣੀ ਦਾ ਇੱਕ ਬੜਾ ਸੌਖਾ ਉਪਦੇਸ਼ ਹੈ, ਪ੍ਰਭ ਮਿਲਨੇ ਕੀ ਇਹ ਨਿਸ਼ਾਨੀ, ਮਨ ਇੱਕੋ ਸੱਚਾ ਹੁਕਮ ਪਛਾਨੀ। ਪਰਮਾਤਮਾ ਨੂੰ ਮਿਲਣ ਦੀ ਨਿਸ਼ਾਨੀ ਸਿਰਫ ਇੰਨੀ ਕੁ ਹੈ, ਤੇਰੇ ਜੀਵਨ ਦੇ ਵਿੱਚ ਸੱਚ ਆ ਜਾਵੇ।
ਤੇਰੇ ਮਨ ਦੇ ਅੰਦਰ ਸੱਚ, ਤੇਰੇ ਜ਼ੁਬਾਨ ਤੇ ਸੱਚ, ਤੇਰੇ ਜੀਵਨ ਜਿਉਣ ਦੇ ਢੰਗ ਤੇ ਸੱਚ, ਸੱਚ ਆ ਜਾਵੇ ਤਾਂ ਸਮਝ ਲੈ ਰੱਬ ਤੇਰੇ ਹਿਰਦੇ ਦੇ ਵਿੱਚ ਹੈ। ਤੇਰਾ ਹਿਰਦਾ ਦੂਜੇ ਤੇ ਤਰਸ ਭਾਵ ਦੇ ਵਿੱਚ ਆ ਜਾਂਦਾ ਹੈ, ਦੂਜੇ ਦਾ ਦੁੱਖ ਦੁੱਖ ਜਾਪਦਾ ਏ, ਤੇਰੇ ਅੰਦਰ ਦਇਆ ਭਾਵਨਾਵਾਂ ਬਣੀਆਂ ਰਹਿੰਦੀਆਂ ਨੇ, ਤੂੰ ਸੱਚ ਬੋਲਦਾ ਏ, ਸੱਚ ਕਹਿਣਾ ਏ, ਸੱਚ ਦੇ ਆਧਾਰ ਤੇ ਜ਼ਿੰਦਗੀ ਜਿਉਂਦਾ ਏ। ਤੂੰ ਸਮਝ ਲੈ ਕਿ ਸੱਚ ਤੇਰੇ ਜੇ ਜੀਵਨ ਅੰਦਰ ਹੈ ਤੇ ਤੂੰ ਰੱਬ ਨਾਲ ਜੁੜਿਆ ਹੋਇਆ ਏ। ਕੋਈ ਹੋਰ ਇਹਦਾ ਪੈਮਾਨਾ ਨਹੀਂ ਹੈ ਜੀ ਕਿ ਵੱਖਰੇ ਰੂਪ ਦੇ ਵਿੱਚ ਰੱਬ ਆਏਗਾ, ਕੋਈ ਸ਼ਕਤੀ ਪ੍ਰਗਟ ਹੋਏਗੀ, ਨਹੀਂ। ਬਸ ਜੇ ਸੱਚ ਜੀਵਨ ਵਿੱਚ ਹੈ ਤਾਂ ਆਪ ਸਭ ਮੁਬਾਰਕ ਹੋ, ਗੁਰੂ ਪਾਤਸ਼ਾਹ ਸਾਡੇ ਤੋਂ ਬਲਿਹਾਰ ਜਾਂਦੇ ਨੇ, ਸਾਡੇ ਜੀਵਨ ਅੰਦਰ ਰੱਬ ਹੈਗਾ ਏ, ਪ੍ਰਾਪਤ ਹੋ ਚੁੱਕਿਆ ਏ ਤੁਹਾਨੂੰ ਰੱਬ। ਬਸ ਉਸ ਰੱਬ ਨੂੰ ਸੰਭਾਲੀਏ, ਸੱਚ ਨੂੰ ਸੰਭਾਲੀਏ, ਸੱਚ ਦੀ ਸੰਭਾਲ ਕਰੀਏ। ਰੱਬ ਤੇ ਪ੍ਰਾਪਤ ਹੋ ਚੁੱਕਿਆ ਏ, ਰੱਬ ਤੇ ਅੰਦਰ ਆ ਚੁੱਕਿਆ ਏ। ਉਹ ਖੰਡਾਂ ਬ੍ਰਹਿਮੰਡਾਂ ਦਾ ਮਾਲਕ ਸੱਚ ਦੇ ਬੀਜ ਦੇ ਦੁਆਰਾ ਹੀ ਸਾਡੇ ਅੰਦਰ ਆ ਕੇ ਵਸਦਾ ਹੈ। ਸੱਚ, ਜਿਹਨੂੰ ਆਦ ਸੱਚ ਜੁਗਾਦ ਸੱਚ ਰੋਜ਼ਾਨਾ ਪੜ੍ਹਦੇ ਹਾਂ। ਤਾਂ ਉਹਨਾਂ ਤੋਂ ਗੁਰੂ ਪਾਤਸ਼ਾਹ, ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਮੈਂ ਬਲਿਹਾਰ ਜਾਨਾ ਜਿਨ੍ਹਾਂ ਦੇ ਹਿਰਦੇ ਘਰ ਵਿੱਚ ਸੱਚ ਵਸ ਗਿਆ ਹੈ ਆ ਕੇ। ਬਾਬਾ ਫਰੀਦ ਜੀ ਦੇ ਬਚਨ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਜਿਨ੍ਹਾਂ ਦੇ ਹਿਰਦੇ ਅੰਦਰ ਸੱਚ ਹੈ, ਪਿਆਰ ਹੈ, ਪ੍ਰੇਮ ਹੈ, ਉਹ ਰੱਬ ਦੇ ਨਾਲ ਜੁੜੇ ਹੋਏ ਨੇ, ਉਹ ਸੱਚੇ ਇਨਸਾਨ ਨੇ। ਪਰ ਕੱਚੇ ਨਾ ਰਹਿ ਜਾਈਏ ਕਿਤੇ ਇੰਨੇ ਸਾਲਾਂ ਵਿੱਚ, ਸੱਚ ਨੂੰ ਹਿਰਦੇ ਦੇ ਵਿੱਚ ਵਸਾਈਏ। ਤਾਂ ਗੁਰੂ ਪਾਤਸ਼ਾਹ ਅਖੀਰਲੀ ਪੰਕਤੀ ਵਿੱਚ ਬਖਸ਼ਿਸ਼ ਕਰਦੇ ਨੇ, ਮਾਘ ਸੁੱਚੇ ਸੇ ਕਾਂਢੀਐ ਜਿਨ ਪੂਰਾ ਗੁਰ ਮਿਹਰਬਾਨ। ਕਹਿੰਦੇ ਉਹਨਾਂ ਦਾ ਮਾਘ ਮਹੀਨਾ ਬੜਾ ਵਧੀਆ ਹੈ, ਬੜਾ ਭਲਾ ਹੈ, ਜਿਨ੍ਹਾਂ ਤੇ ਪੂਰਾ ਗੁਰੂ ਮਿਹਰਬਾਨ ਹੋ ਗਿਆ ਹੈ। ਤੇ ਗੁਰੂ ਤੇ ਮਿਹਰਬਾਨ ਹੀ ਹੈ ਜੀ ਸਾਡੇ ਤੇ, ਬਸ ਸਾਡੀ ਹੀ ਸੁਰਤ ਨੂੰ ਤਿਆਰ ਕਰਨ ਦੀ ਲੋੜ ਹੈ, ਗੁਰੂ ਦੇ ਬਚਨਾਂ ਨੂੰ ਕਮਾਉਣ ਦੀ ਲੋੜ ਹੈ। ਗੁਰੂ ਸਦਾ ਹੀ ਮਿਹਰਬਾਨ ਰਹਿੰਦਾ ਹੈ। ਇਹ ਨਾ ਕਿਹਾ ਕਰੀਏ ਕਿ ਮਿਹਰਬਾਨ ਹੋਵੇਗਾ। ਸਾਹਿਬ ਮੇਰਾ ਮਿਹਰਬਾਨ ਸਦਾ ਮਿਹਰਬਾਨ, ਜੀ ਸਗਲ ਕੋ ਦੇ ਦਾਨ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਿਗਾਰ, ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ। ਉਹ ਤੇ ਸਦਾ ਹੀ ਮਿਹਰਬਾਨ ਹੈ, ਤੈਨੂੰ ਰੱਖ ਲਏਗਾ। ਜੇ ਤੈਨੂੰ ਲੱਗਦਾ ਹੈ ਕਿਰਪਾ ਨਹੀਂ ਹੋਈ, ਨਹੀਂ, ਕਿਰਪਾ ਹੋ ਚੁੱਕੀ ਹੈ, ਤੈਨੂੰ ਰੱਖਿਆ ਹੋਇਆ ਹੈ, ਉਹ ਰੱਖੇਗਾ ਉਹ ਅਕਾਲ ਪੁਰਖ ਵਾਹਿਗੁਰੂ ਪਾਤਸ਼ਾਹ। ਗੁਰੂ ਪਾਤਸ਼ਾਹ ਕਿਰਪਾ ਕਰਨ, ਸਾਡਾ ਪਿਛਲਾ ਮਹੀਨਾ ਜਿਵੇਂ ਖੁਸ਼ੀਆਂ ਭਰਿਆ ਭਾਣੇ ਦੇ ਅਨੁਸਾਰ ਬਤੀਤ ਹੋਇਆ ਹੈ, ਇਹ ਵਾਲਾ ਮਹੀਨਾ ਵੀ ਗੁਰਬਾਣੀ ਦੇ ਆਸੇ, ਗੁਰਬਾਣੀ ਦੇ ਉਪਦੇਸ਼ ਦੇ ਅਨੁਸਾਰ ਬਤੀਤ ਹੋਵੇ, ਤਾਂ ਹੀ ਸਾਡਾ ਸੁਣਿਆ ਬੈਠਿਆ ਗੁਰੂ ਕੋਲ ਆ ਕੇ ਸੰਗਤ ਕਰਨ ਦਾ ਲਾਭ ਹੈ। ਪਹਿਲੀ ਪੰਕਤੀ ਨੂੰ ਦੁਬਾਰਾ ਬੋਲ ਦੇਵਾਂ ਜੀ, ਮਾਘ ਮੱਜਣ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਫਿਰ ਮਨ ਕਰਕੇ ਇਸ਼ਨਾਨ ਹੋਵੇਗਾ, ਮਨ ਕਰਕੇ ਸਾਫ਼ ਹੋ ਜਾਵਾਂਗੇ, ਤਾਂ ਹੀ ਫਿਰ ਇਹਨਾਂ ਦਿਨਾਂ ਦੇ ਵਿੱਚ ਜੁੜਨ ਦਾ, ਗੁਰਬਾਣੀ ਨੂੰ ਸੁਣਨ ਦਾ, ਕਮਾਉਣ ਦਾ ਲਾਭ ਹੋਵੇਗਾ। ਨਹੀਂ ਤੇ ਸੇਵਕ ਸਿੱਖ ਪੂਜਨ ਸਭ ਆਵੇ, ਸਭ ਗਾਵੇ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ।